ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਰਜੇਸ਼ ਕੁਮਾਰ, ਉਮੀਦ ਕਰਦਾ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਪਰਮਾਤਮਾ ਹਮੇਸ਼ਾ ਤੁਹਾਡੇ, ਤੁਹਾਡੇ ਬੱਚਿਆਂ ਦੇ, ਤੁਹਾਡੇ ਪਰਿਵਾਰ ਦੇ ਸਿਰ ਤੇ ਹਮੇਸ਼ਾ ਆਪਣਾ ਮਿਹਰ ਭਰਿਆ ਹੱਥ ਰੱਖੇ। ਤਾਂ ਦੋਸਤੋ, ਮੇਰੀ ਬੇਟੀ ਅੱਜ ਸੁਨਿਧੀ ਵੀ, ਅਸੀਂ ਇੱਕ ਨਵਾਂ ਸ਼ੁਰੂ ਕਰਨ ਜਾ ਰਹੇ ਹਾਂ ਜੀ ਪ੍ਰੋਗਰਾਮ ਵਿੱਚ। ਮੇਰੀ ਬੇਟੀ ਸੁਨਿਧੀ ਮੇਰੇ ਨਾਲ ਹੈ ਜੀ। ਇਹ ਬੀ ਏ ਸੈਕਿੰਡ ਈਅਰ ਦੇ ਵਿੱਚ ਪੜ੍ਹ ਰਹੀ ਹੈ ਤੇ ਜਰਨਲਿਜ਼ਮ ਦੀ ਵਿਦਿਆਰਥਣ ਹੈ ਜੀ। ਤਾਂ ਇਸ ਕਰਕੇ ਅਸੀਂ ਪਿਓ ਧੀ ਜਿਹੜੇ ਹੁਣ ਤੁਹਾਨੂੰ ਤਕਰੀਬਨ ਸਾਡੇ ਜੋ ਖਬਰਾਂ ਨੇ ਉਹਨਾਂ 'ਚ ਦਿਖਿਆ ਕਰਾਂਗੇ। ਸਭ ਤੋਂ ਪਹਿਲਾਂ ਦੋਸਤੋ, ਇੱਕ ਸਾਡੀ ਬੇਨਤੀ ਹੈ ਜੀ ਕਿ ਸਾਡੇ ਸੋਸ਼ਲ ਮੀਡੀਆ ਤੇ ਦੋ ਪਲੇਟਫਾਰਮ ਹੈ ਜੀ, ਫੇਸਬੁੱਕ, ਇੰਸਟਾਗ੍ਰਾਮ ਤੇ ਹੈ ਜੀ P B C Punjab, YouTube ਤੇ P B C Punjabi. ਤੁਹਾਡਾ ਅਖਬਾਰ YouTube, Facebook, Instagram ਦੋ ਸੋਸ਼ਲ ਮੀਡੀਆ ਪਲੇਟਫਾਰਮ ਹੈ। ਤੁਹਾਡਾ ਅਖਬਾਰ ਜਦੋਂ ਤੁਸੀਂ ਪੰਜਾਬੀ ਟਾਈਪ ਕਰੋਗੇ ਤਾਂ YouTube, Facebook, Instagram ਤੇ ਸਾਡਾ ਪੇਜ ਤੁਹਾਡੇ ਸਾਹਮਣੇ ਆ ਜਾਏਗਾ। ਸਾਡੇ ਦੋਨੇ ਸੋਸ਼ਲ ਮੀਡੀਆ ਪਲੇਟਫਾਰਮ ਹੈ ਜਿਹੜੇ, ਇਹਨਾਂ ਨੂੰ ਲਾਈਕ, ਫੋਲੋ, ਸ਼ੇਅਰ ਜ਼ਰੂਰ ਕਰੋ, ਸਬਸਕ੍ਰਾਈਬ ਜ਼ਰੂਰ ਕਰੋ, ਬੈਲ ਆਈਕਨ ਦਾ ਬਟਨ ਜ਼ਰੂਰ ਦੱਬੋ। ਤਾਂ ਤੁਹਾਡਾ ਕੀਤਾ ਹੋਇਆ ਇੱਕ ਇੱਕ ਸਬਸਕ੍ਰਾਈਬ ਹੈ ਜਿਹੜਾ ਸਾਡੇ ਲਈ ਬਹੁਤ ਵੱਡੀ ਐਨਰਜੀ ਦਾ ਕੰਮ ਕਰੇਗਾ। ਤਾਂ ਦੋਸਤੋ, ਇੱਕ ਹੋਰ ਬੇਨਤੀ ਹੈ, ਮੇਰੀ ਬੇਟੀ ਅੱਜ ਪਹਿਲੀ ਵਾਰ ਮੇਰੇ ਨਾਲ ਸ਼ੁਰੂਆਤ ਕਰਨ ਜਾ ਰਹੀ ਹੈ, ਆਪਦੇ ਕੈਰੀਅਰ ਦੀ ਸ਼ੁਰੂਆਤ ਕਰਨ ਜਾ ਰਹੀ ਹੈ। ਤਾਂ ਬੇਨਤੀ ਹੈ ਕਿ ਸਾਡੇ ਪਿਓ ਧੀ ਦੀ ਜੋੜੀ ਨੂੰ ਜ਼ਰੂਰ ਆਸ਼ੀਰਵਾਦ ਦਿਓ ਜੀ, ਜ਼ਰੂਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਜੀ। ਤਾਂ ਖਬਰਾਂ ਦੀ ਸ਼ੁਰੂਆਤ ਹੈ ਜਿਹੜੀ ਅੱਜ ਮੇਰੀ ਬੇਟੀ ਹੈ ਪਹਿਲਾਂ ਸ਼ੁਰੂ ਕਰੇਗੀ। ਹਾਂਜੀ ਬੇਟਾ, ਕੀ ਖਬਰ ਹੈਗੀ ਹੈ ਜਿਹੜੀ ਤੁਸੀਂ ਕਹਿੰਦੇ?
ਪਾਪਾ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਸੱਤਾ ਵਿੱਚ ਆਈ ਸੀ ਤਾਂ ਇਹਨਾਂ ਨੇ ਕਿਹਾ ਸੀਗਾ ਕਿਸੇ ਵੀ ਤਰ੍ਹਾਂ ਦਾ ਭ੍ਰਿਸ਼ਟਾਚਾਰ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਅਤੇ ਰਿਸ਼ਵਤਖੋਰੀ ਰੋਕਣ ਲਈ ਇਹਨਾਂ ਨੇ ਇੱਕ ਟੋਲ ਫ੍ਰੀ ਨੰਬਰ ਵੀ ਸ਼ੁਰੂ ਕੀਤਾ ਗਿਆ ਸੀਗਾ।
ਜੀ, ਬਿਲਕੁਲ, ਹਾਂ, ਮੁੱਖ ਮੰਤਰੀ ਸਾਹਿਬ ਨੇ ਕੀਤਾ ਸੀ, ਬਿਲਕੁਲ ਬਿਲਕੁਲ
ਮੁੱਖ ਮੰਤਰੀ ਸਾਹਿਬ ਨੇ ਸ਼ੁਰੂ ਕੀਤਾ ਗਿਆ ਸੀਗਾ।
ਜੀ।
ਪਰ ਹਲ ਹਲਕਾ ਰੂਪ ਰੂਪਨਗਰ ਦੇ ਆਮ ਆਦਮੀ ਪਾਰਟੀ ਦੇ ਸੰਪਾਦਕ, ਸਾਬਕਾ ਵਿਧਾਇਕ ਅਮਰਜੀਤ ਸਿੰਘ ਸੰਧੂਆ ਸਾਹਿਬ ਨੇ ਨੂਰਪੁਰ ਬੇਦੀ, ਅਨੰਦਪੁਰ ਸਾਹਿਬ, ਕੀਰਤਪੁਰ ਸਾਹਿਬ ਅਤੇ ਕੁਛ ਹੋਰ ਥਾਵਾਂ 'ਤੇ ਕੇ ਕੇਲਿਆਂ ਦੀ ਵਿਕਰੀ ਵਿੱਚ
ਹੂੰ ਸਾਬਕਾ ਵਿਧਾਇਕ ਬੇਟਾ, ਹਾਂ, ਹੂੰ ਸੰਧੂਆ ਸਾਹਿਬ, ਹੂੰ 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 ਹੂੰ
ਡੇਢ ਰੁਪਏ ਪ੍ਰਤੀ ਕੇਲਾ ਕਮਿਸ਼ਨ ਸਿਆਸੀ ਸ਼ਹਿ ਪ੍ਰਾਪਤ।
ਹੂੰ ਸਿਆਸੀ ਸ਼ਹਿ ਪ੍ਰਾਪਤ ਵੀ ਜਿਹੜੇ ਲੋਕਾਂ ਤੇ ਇਹ ਦੋਸ਼ ਲੱਗੇ ਆ।
ਹੂੰ।
ਬਿਲਕੁਲ ਦੋਸਤੋ, ਮੈਂ ਫੇਰ ਇੱਕ ਵਾਰ ਮਾਫੀ ਚਾਹੁੰਦਾ, ਮੇਰੀ ਬੇਟੀ ਨੇ ਅੱਜ ਪਹਿਲੀ ਵਾਰ ਹੀ ਸ਼ੁਰੂਆਤ ਕੀਤੀ ਹੈ, ਤਾਂ ਪਲੀਜ਼ ਮਾਈਂਡ ਨਾ ਕਰਿਓ। ਇਸ ਕਰਕੇ ਬੇਟੀ ਨੇ ਅੱਜ ਪਹਿਲੀ ਵਾਰ ਕੁਐਸਚਨ ਕੀਤਾ, ਤਾਂ ਕੋਈ ਗੱਲ ਨਹੀਂ, ਜੇ ਥੋੜ੍ਹਾ ਜਿਹਾ ਕੋਈ ਰਹਿ ਗਿਆ ਹੋਵੇ ਤਾਂ ਮੈਂ ਤੁਹਾਨੂੰ ਦੱਸ ਦਿੰਦਾ। ਇਹਦੇ ਵਿੱਚ ਕੀ ਹੈ ਜੀ ਕਿ ਹਲਕਾ ਰੂਪਨਗਰ ਤੋਂ ਆਮ ਆਦਮੀ ਪਾਰਟੀ ਦੇ ਸਾਬਕਾ ਵਿਧਾਇਕ, ਜੋ ਕਿ ਪਿਛਲੀਆਂ ਵਿਧਾਨ ਸਭਾ ਚੋਣਾਂ ਸੀਗੀਆਂ ਜਿਹੜੀਆਂ ਉਹਨਾਂ ਦੇ ਵਿੱਚ, ਸੌਰੀ, ਪਿਛਲੀਆਂ ਤੋਂ ਪਿਛਲੀਆਂ ਦੇ ਵਿੱਚ ਜਿੱਤੇ ਸੀਗੇ, ਅਮਰਜੀਤ ਸਿੰਘ ਸੰਦੋਆ ਜਿਹੜੇ, ਉਹਨਾਂ ਦੇ ਵੱਲੋਂ ਜੋ ਨੂਰਪੁਰ ਬੇਦੀ, ਅਨੰਦਪੁਰ ਸਾਹਿਬ, ਕੀਰਤਪੁਰ ਸਾਹਿਬ ਅਤੇ ਹੋਰ ਜਿਹੜੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਇੱਕ ਵੱਡਾ ਦੋਸ਼ ਹੈ ਜਿਹੜਾ ਸਿਆਸੀ ਸ਼ਹਿ ਪ੍ਰਾਪਤ ਜੋ ਲੋਕ ਹੈਗੇ ਆ ਉਹਨਾਂ ਤੇ ਲਗਾਇਆ ਕਿ ਸਿਆਸੀ ਸ਼ਹਿ ਪ੍ਰਾਪਤ ਲੋਕਾਂ ਦੇ ਵੱਲੋਂ ਡੇਢ ਰੁਪਏ ਪ੍ਰਤੀ ਕੇਲਾ ਜਿਹੜਾ ਕਮਿਸ਼ਨ ਹੈ ਜਿਹੜਾ ਉਹ ਜੋ ਲੋਕਾਂ ਤੋਂ ਲਿਆ ਜਾ ਰਿਹਾ ਹੈ। ਇਸ ਸੰਬੰਧੀ ਉਹਨਾਂ ਦੇ ਵੱਲੋਂ ਜੋ ਮੁੱਖ ਮੰਤਰੀ ਭਗਵੰਤ ਮਾਨ ਜੀ ਹੈਗੇ ਆ ਉਹਨਾਂ ਦੇ ਕੋਲ ਵੀ ਚਿੱਠੀ ਪਹੁੰਚਦੀ ਕਰ ਦਿੱਤੀ ਗਈ ਹੈ ਤੇ ਉਹਨਾਂ ਨੇ ਇਸ ਮਾਮਲੇ